ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਵਾਲੀ ਜਿਹੜੀ ਵੀਡੀਓ ਆਪਾਂ ਸਾਂਝੀ ਕਰਨ ਲੱਗੇ ਹਾਂ, ਸ੍ਰੀ ਹਜ਼ੂਰ ਸਾਹਿਬ ਨਾਂਦੇੜ ਤੋਂ ਵਾਪਸੀ, ਜਿਹੜੇ ਵੀ ਰੂਟ ਅਸੀਂ ਆਏ ਹਾਂ ਪੰਜਾਬ ਮੋਗੇ ਨੂੰ, ਤੇ ਆ ਉੱਪਰ ਰੂਟ ਲਿਖੇ ਹੋਏ ਆ, ਤੇ ਤੁਸੀਂ ਵੀ ਆ ਜਿਹੜੇ ਰੂਟ ਆ ਸਕਦੇ ਆ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਤੋਂ ਪੰਜਾਬ ਮੋਗੇ ਨੂੰ, ਜਿਹੜੇ ਜਿਹੜੇ ਰੂਟ ਜਿਹੜੇ ਜਿਹੜੇ ਵਾਇਆ ਅਸੀਂ ਆਏ ਆ, ਆ ਉੱਪਰ ਪਿੰਡ ਸ਼ਹਿਰ ਲਿਖੇ ਹੋਏ ਆ, ਤੇ ਤੁਸੀਂ ਵੀ ਆ ਜਿਹੜੇ ਰੂਟ ਆ ਸਕਦੇ ਆ। ਤੇ ਬਾਕੀ ਇਹ ਜਿਹੜੇ ਰੂਟ ਦੇ ਵਿੱਚ ਵੀ ਜਿਹੜੀ ਸੜਕ ਥੋੜ੍ਹੀ ਬਹੁਤੀ ਟੁੱਟੀ ਹੈਗੀ ਆ, ਉਹ 30-35 ਕਿਲੋਮੀਟਰ ਦੀ ਸੜਕ ਟੁੱਟੀ ਵੀ ਹੈਗੀ ਆ। ਤੇ ਬਾਕੀ ਤੁਸੀਂ ਵੀ ਆਹ ਜਿਹੜੇ ਵਾਇਆ ਆ ਸਕਦੇ ਆ, ਤੇ ਤੁਸੀਂ ਆਪਣੀ ਲੋਕੇਸ਼ਨ ਲਾ ਕੇ ਵੀ ਆ ਸਕਦੇ ਆ। ਤੇ ਬਹੁਤ ਭਰਾਵਾਂ ਦੇ ਫੋਨ ਮੈਸੇਜ ਆਉਂਦੇ ਸੀ ਵੀ ਕਈਆਂ ਭਰਾਵਾਂ ਨੂੰ ਰਿਪਲਾਈ ਨਹੀਂ ਵੀ ਦਿੱਤਾ ਗਿਆ ਹੈਗਾ। ਤੇ ਆਪਾਂ ਅੱਜ ਰੂਟ ਦੀ ਵੀਡੀਓ ਪਾਈ ਆ, ਪਹਿਲਾਂ ਜਾਣ ਜਾਣ ਦੀ ਪਾਈ ਸੀ, ਫਿਰ ਆਪਾਂ ਹੁਣ ਵਾਪਸੀ ਦੀ ਪਾਈ ਆ ਵੀ ਜਿਹੜੇ ਰੂਟ ਅਸੀਂ ਵਾਪਸ ਆਏ ਆ। ਤੇ ਤੁਸੀਂ ਵੀ ਆ ਜਿਹੜੇ ਰੂਟ ਵਾਪਸ ਆ ਸਕਦੇ ਆ ਜੀ। ਤੇ ਹੋਰ ਜਿੰਨੇ ਵੀ ਭਰਾ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਪੰਜਾਬ ਤੋਂ ਆਏ ਆ, ਉਹ ਵੀ ਜ਼ਰੂਰ ਦੱਸਿਓ ਵੀ ਕਿਹੜੇ ਰੂਟ ਤੁਸੀਂ ਆਏ ਸੀਗੇ ਕਮੈਂਟਾਂ ਵਿੱਚ, ਤੇ ਕਿਹੜੇ ਰੂਟ ਤੁਸੀਂ ਵਾਪਸ ਵਾਇਆ ਵਾਪਸ ਆਏ ਆ ਪੰਜਾਬ ਨੂੰ, ਤੇ ਉਹ ਵੀ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।